ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਕੋਟਲੀ ਦੇਵਨ ਦਾ ਵਾਸੀ ਹਾਂ। ਅੱਜ ਤਕਰੀਬਨ 6:30 ਵਜੇ ਮੈਨੂੰ ਇੱਕ ਕਾਲ ਆਈ ਹੈ ਕਿ ਆਪਣੇ ਪਿੰਡ ਦੇ ਕਰੀਬ ਨੇੜੇ ਇੱਕ ਹਾਦਸਾ ਹੋਇਆ ਪਿਆ, ਜਿਹਦੇ ਤੇ ਤਿੰਨ ਮੋਟਰਸਾਈਕਲ ਤੇ ਸਵਾਰ ਤਿੰਨ ਮੁੰਡੇ ਸੀਗੇ, ਉਹ ਡਿੱਗੇ ਪਏ ਆ। ਮੈਂ ਕਿਸੇ ਮੈਰਿਜ ਫੰਕਸ਼ਨ ਤੇ ਸੀਗਾ ਜੀ, ਮੈਂ ਉੱਥੋਂ ਤੁਰੰਤ ਉਸ ਜਗ੍ਹਾ ਤੇ ਪਹੁੰਚਿਆ, ਜਿਨ੍ਹਾਂ ਵਿੱਚੋਂ ਦੋ ਮੁੰਡਿਆਂ ਦੀ ਤਾਂ ਮੌਕੇ ਤੇ ਡੈਥ ਹੋਈ ਪਈ ਸੀ, ਇੱਕ ਮੁੰਡਾ ਜਿਹੜਾ ਉਹਦੇ ਸਾਹ ਚੱਲਦੇ ਸੀ। ਮੈਂ ਉਸ ਨੂੰ ਬਿਨਾਂ ਦੇਰੀ ਤੋਂ ਕਾਰ ਦੇ ਵਿੱਚ ਪਾ ਕੇ ਸਿਵਲ ਹਸਪਤਾਲ ਪਹੁੰਚਦਾ ਕੀਤਾ ਜੀ ਨਾਲ ਦੀ ਨਾਲ। ਤੇ ਚਲੋ ਮੰਦਭਾਗੀ ਖਬਰ ਹੈ ਵੀ ਉਹਨਾਂ ਦੀ ਇੱਥੇ ਆ ਕੇ 20-25 ਮਿੰਟ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ ਹੈ ਜੀ।
ਕੋਈ ਪਤਾ ਲੱਗਿਆ ਕਿਹੜਾ ਵਾਹਨ ਸੀ ਜਾਂ ਕਿਵੇਂ ਜਿਹਾ ਹੋਇਆ ਹੈਗਾ ਕੋਈ ਇਸ ਤਰ੍ਹਾਂ ਦਾ?
ਇਸ ਗੱਲ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ ਵੀ ਕੀ ਵਾਹਨ ਸੀ। ਇਹਨਾਂ ਕੋਲੇ ਮੋਟਰਸਾਈਕਲ ਸੀਗਾ ਜੀ, ਪਰ ਇਹ ਨਹੀਂ ਪਤਾ ਲੱਗਿਆ ਵੀ ਕਾਹਦੇ 'ਚ ਵੱਜਿਆ ਜਾਂ ਕੀ ਹਾਦਸਾ ਹੋਇਆ, ਕਿਹਦੇ ਨਾਲ ਵੱਜਿਆ, ਇਹਦਾ ਕੋਈ ਹਜੇ ਤੱਕ ਨਹੀਂ ਪਤਾ ਲੱਗਿਆ।
ਇੱਥੇ ਕੀ ਪ੍ਰਬੰਧ ਨੇ ਜਿਹੜੇ ਮੋਰਚਰੀ ਪਹੁੰਚੇ ਹੈਗੇ, ਉਹਨਾਂ ਦੇ ਡੈੱਡ ਬੋਡੀ ਹਜੇ ਬਾਹਰ ਪਈਆਂ ਹੈਗੀਆਂ ਨੇ?
ਡੈੱਡ ਬੋਡੀ ਤਾਂ ਜੀ ਐਂਬੂਲੈਂਸ ਦੇ ਵਿੱਚ ਲੈ ਆ ਕੇ ਤਕਰੀਬਨ ਸਾਨੂੰ 2 ਘੰਟੇ ਹੋ ਗਏ ਜੀ ਇੱਥੇ ਖੱਜਲ ਖਰਾਬ ਹੁੰਦਿਆਂ ਨੂੰ, ਤੇ ਹਜੇ ਤੱਕ ਸਾਡਾ ਕੋਈ ਮੋਚਰੀ 'ਚ ਰੱਖਣ ਵਾਸਤੇ ਇਹਨਾਂ ਦਾ ਪ੍ਰਬੰਧ ਨਹੀਂ ਹੋਇਆ ਜੀ। ਸਿਵਲ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ 2-3 ਵਾਰੀ ਅਸੀਂ ਮਿਲੇ ਆਏ ਹਾਂ ਪ੍ਰਸ਼ਾਸਨ ਨੂੰ, ਇਹਨਾਂ ਦੇ ਜੋ ਵੀ ਡਾਕਟਰ ਜਿਨ੍ਹਾਂ ਦੀ ਡਿਊਟੀ ਹੈ ਨਾਈਟ ਇੱਥੇ ਇੰਚਾਰਜ ਆ, ਉਹ ਕਹਿੰਦੇ ਅਸੀਂ ਮੰਗਵਾ ਰਹੇ ਹਾਂ ਜੀ ਫਰਿੱਜ, ਤੇ ਸਾਨੂੰ ਬਹੁਤ ਖੱਜਲ ਖਰਾਬੀ ਹੈ ਜੀ। ਇੱਕ ਤਾਂ ਨੌਜਵਾਨ ਮੁੰਡੇ, ਸਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ, ਪਰਿਵਾਰ ਇੱਥੇ ਖੱਜਲ ਖਰਾਬ ਹੋ ਰਹੇ ਹੈ ਜੀ। ਐਸਸੀ ਭਾਈਚਾਰੇ ਨਾਲ ਸੰਬੰਧਿਤ ਸਾਰੇ ਪਰਿਵਾਰ ਮਿਹਨਤ ਮਜ਼ਦੂਰੀ ਵਾਲੇ ਪਰਿਵਾਰ ਆ ਜੀ, ਤੇ ਹਜੇ ਤੱਕ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ ਜੀ।